ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਕਾਫੀ ਦਿਨਾਂ ਤੋਂ ਕੋਈ ਵੀਡੀਓ ਨਹੀਂ ਪਈ ਜੀ, ਮਾਫੀ ਚਾਹੁੰਦੇ ਆ ਜੀ। ਤੇ ਅੱਜ ਦੀ ਵੀਡੀਓ ਹੈ ਜਿਹੜੀ, ਉਹ ਆਪਾਂ ਪਾਉਣੀ ਹੈ ਜੀ ਤਰਨ ਤਾਰਨ ਦੇ ਰਿਜ਼ਲਟ ਉੱਪਰ। ਪੰਥਕ ਸੀਟ ਮੰਨੀ ਜਾਂਦੀ ਹੈ ਜੀ। ਚਲੋ, ਲੋਕਾਂ ਤੋਂ ਗੁੱਸਾ ਨਹੀਂ ਹੈਗੇ ਕੋਈ ਅਸੀਂ ਵੀ ਸਾਡਾ ਉੱਥੇ ਅੰਮ੍ਰਿਤਪਾਲ ਸੰਦੀਪ ਸਿੰਘ ਦਾ ਭਰਾ ਮਨਦੀਪ ਸਿੰਘ ਨੂੰ ਹਰਾਤਾ ਹਨਾ ਲੋਕਾਂ ਨੇ। ਲੋਕਾਂ ਦਾ ਫਤਵਾ ਹੁੰਦਾ ਇਹ। ਲੋਕ ਨਹੀਂ ਚਾਹੁੰਦੇ ਗੁਲਾਮੀ ਚੋਂ ਨਿਕਲਣਾ। ਲੋਕ ਚਾਹੁੰਦੇ ਨੇ ਵੀ ਸਾਡੇ ਛਿੱਤਰ ਪੈਣ। ਲੋਕ ਚਾਹੁੰਦੇ ਨੇ ਵੀ ਅਸੀਂ ਹਮੇਸ਼ਾ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਗੁਲਾਮ ਰਹੀਏ, ਗੈਂਗਸਟਰਵਾਦ ਦੇ ਵਿੱਚ ਰਹੀਏ, ਸਾਡੇ ਬੱਚੇ ਅੱਜ ਵੀ ਕੱਲ੍ਹ ਨੂੰ ਵੀ ਨਸ਼ਾ ਕਰੀ ਜਾਣ, ਵੀ ਉਹ ਖੁਸ਼ ਰਹਿਣ ਨਸ਼ਾ, ਸਾਨੂੰ ਸਰਕਾਰਾਂ ਤੋਂ ਕੋਈ ਮਤਲਬ ਨਹੀਂ। ਹੁਣ ਵਿੱਚ ਬੰਦੇ ਥਿੰਕਿੰਗ ਕੀ ਸੀ, ਜੇ ਮਨਦੀਪ ਸਿੰਘ ਨੂੰ ਹਰਵਾਤਾ, ਜਿਤਾਤਾ ਅਸੀਂ ਨੇ, ਤਾਂ ਵੀ ਉਹ ਇਕੱਲਾ ਬੰਦਾ ਕੀ ਕਰ ਲੂਗਾ? ਇੰਨਾ ਕੁ ਸੀ, ਉਹ ਆਪਦੇ ਏਰੀਏ ਨੂੰ ਤਾਂ ਘੱਟੋ ਘੱਟ ਜ਼ੋਰ ਨਾਲ ਉਹ ਕਰ ਸਕਦਾ ਸੀ, ਉਹ ਤੇ ਵਿਸ਼ਵਾਸ ਸੀ ਲੋਕਾਂ ਨੂੰ ਇੱਕ। ਉਹ ਵਾਅਦਿਆਂ ਨਾਲ ਨਹੀਂ ਸੀ, ਉਹ ਕੋਈ ਸਿਆਸਤਦਾਨ ਨਹੀਂ ਸੀ, ਉਹ ਸਿਰਫ ਲੋਕਾਂ ਦਾ ਫਤਵਾ ਚਾਹੁੰਦਾ ਸੀ, ਲੋਕਾਂ ਨੂੰ ਰਿਜ਼ਲਟ ਦਿਖਾਉਣਾ ਚਾਹੁੰਦਾ ਸੀ ਗੈਂਗਸਟਰਵਾਦ ਚੋਂ, ਫਿਰੌਤੀਆਂ ਦੀ ਵਾਰ-ਵਾਰ ਕਾਲ ਆਉਂਦੀ ਹੈ, ਜਿਹੜੇ ਨਸ਼ੇ ਨੇ, ਇੰਨਾ ਕੁ ਤਾਂ ਉਹ ਠੱਲ੍ਹ ਪਾ ਦਿੰਦਾ। ਨਸ਼ਾ ਜਮਾਂ ਨਹੀਂ ਖਤਮ ਹੁੰਦਾ ਹੁੰਦਾ। ਦੇਖੋ, ਜੇ ਕਹਿ ਦਈਏ ਆਪਾਂ ਜਮਾਂ ਨਸ਼ਾ ਖਤਮ ਹੋ ਗਿਆ, ਅੰਮ੍ਰਿਤਪਾਲ ਭਾਊ ਜਿੰਨਾ ਟਾਈਮ ਬਾਹਰ ਰਹੇ ਨੇ, ਉਹਨਾਂ ਨੇ ਖਾਲਸਾ ਵੀਰ ਚਲਾਈ, ਨੌਜਵਾਨਾਂ ਨੂੰ ਇੱਕ ਏਮ ਦੇਤਾ ਤੀ ਵੀ ਤੁਸੀਂ ਨਸ਼ਾ ਛੱਡੋ, ਤੁਸੀਂ ਜਾਨਾਂ ਆਪਦੀਆਂ ਦੇਣੀ ਨੇ ਤਾਂ ਪੰਥ ਤੌਰ ਤੇ ਦੇਵੋ, ਹਨਾ। ਵੀ ਜੇ ਆਪਾਂ ਕਹੀਏ ਜਿੰਨਾ ਟਾਈਮ ਭਾਊ ਬਾਹਰੇ ਰਿਹਾ ਵੀ ਹਾਂ ਬਈ ਸਾਰੇ ਨਸ਼ੇ ਛੱਡਤੇ, ਨਹੀਂ, ਨਸ਼ਾ ਕਰ ਰਹੇ ਸੀ, ਅੱਜ ਵੀ ਕਰ ਰਹੇ ਨੇ, ਪਰ ਇੱਕ ਡਾਊਨਫਾਲ ਆ ਗਿਆ ਸੀ ਨਸ਼ੇ ਦੇ ਵਿੱਚ, ਲੋਕਾਂ ਨੂੰ, ਨੌਜਵਾਨਾਂ ਨੂੰ ਸੋਚਣ ਲਈ ਮਜਬੂਰ ਕਰਤਾ ਸੀ ਵੀ ਨਸ਼ੇ ਤੋਂ ਬਾਹਰ ਦੀ ਵੀ ਇੱਕ ਦੁਨੀਆ ਗੀ। ਹੁਣ ਆਹ ਰਾਜਾ ਵੜਿੰਗ ਵਰਗਿਆਂ ਨੇ ਕਿਹੋ ਜਿਹੇ ਬਿਆਨ ਦਿੱਤੇ ਨੇ, ਕਾਂਗਰਸ ਨੂੰ ਜਿਹੋ ਜਿਹਾ ਮੂੰਹ ਦੀ ਲੈਣੀ ਪਈ, ਵਧੀਆ ਹਾਰੇ ਉਹ, ਠੀਕ ਹੈ। ਦੂਜੀ ਗੱਲ ਇੱਕ ਜਿਹੜੀ ਮੈਨੂੰ ਸਭ ਤੋਂ ਦਿਲ ਨੂੰ ਗੱਲ ਚੁਭੀ, ਸ਼ਿਵ ਸੈਨਾ ਨੇ ਲੱਡੂ ਵੰਡੇ, ਨਾਲੇ ਉਹ ਝਾੜੂ ਪਾਰਟੀ 'ਚ ਨਹੀਂ ਹੈਗੇ ਉਹ, ਉਹਨਾਂ ਨੇ ਲੱਡੂ ਪਤਾ ਕਿਸ ਤੌਰ ਤੇ ਮੰਗੇ ਵੀ ਹਾਂ ਵੰਡੇ, ਵੀ ਹਾਂ ਅੰਮ੍ਰਿਤਪਾਲ ਦਾ ਬੰਦਾ ਮਨਦੀਪ ਸਿੰਘ ਹਰਾਤਾ ਲੋਕਾਂ ਨੇ। ਤਰਨ ਤਾਰਨ ਦੇ ਬੰਦਿਆਂ ਦਾ ਧੰਨਵਾਦ ਕੀਤਾ ਉਹਨਾਂ ਨੇ। ਤੁਸੀਂ ਐਂ ਦੇਖੋ, ਲੱਡੂ ਵੰਡਣਾ ਕਿਸੇ ਦੀ ਹਾਰ ਦੇ ਉੱਪਰ। ਸ਼ਿਵ ਸੈਨਾ ਵਾਲਿਆਂ ਦੀ ਥਿੰਕਿੰਗ ਇਹ ਆ, ਸਿੱਖਾਂ ਦੇ ਉੱਪਰ ਹੱਸਦੇ ਨੇ ਉਹ। ਉਹਨਾਂ ਦੇ ਮਨ 'ਚ ਕੀ ਤੀ ਵੀ ਇੱਥੇ ਤਾਂ ਖਾਲਿਸਤਾਨੀ ਹਿੰਦੁਸਤਾਨੀ ਵੋਟ ਪੈ ਰਹੀ ਹੈਗੀ ਤਰਨ ਤਾਰਨ ਦੇ ਵਿੱਚ, ਜਿਵੇਂ ਰਾਜਾ ਵੜਿੰਗ ਨੇ ਬਿਆਨ ਦਿੱਤਾ ਸੀ। ਉਹਨਾਂ ਨੇ ਲੱਡੂ ਉਹ ਤੌਰ ਤੇ ਵੰਡੇ ਵੀ ਹਾਂ, ਵੀ ਖਾਲਿਸਤਾਨ ਸੋਚ ਰੱਖਣ ਵਾਲੇ ਹਾਰ ਗਏ, ਵੀ ਹਾਰ ਗਏ, ਚੋਣ ਹਾਰ ਗਏ ਉਹ। ਮੈਂ ਤਾਂ ਇਹੀ ਗੱਲ ਚਾਹੁੰਨਾ, ਸ਼ਿਵ ਸੈਨਾ ਨੂੰ ਇੱਕ ਬੰਦਿਆਂ ਵਾਂਗੂ ਕਹਿਣੀ ਚਾਹੁੰਨਾ ਵੀ ਲੱਡੂ ਤੁਹਾਡੇ ਵਰਗੀ ਗੰਦੀ ਨਸਲ ਉਹ 84 ਵੇਲੇ ਵੀ ਤੀ, ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਸਿੱਖਾਂ ਤੇ ਹੱਸੇ ਉਹ। ਸਾਰੇ ਨਹੀਂ ਅਸੀਂ ਕਹਿੰਦੇ, ਪਰ ਇਹ ਗੰਦੀ ਨਸਲ ਜਿਹੜੀ ਥੋੜ੍ਹੀ ਜਿਹੀ ਹੈ ਨਾ, ਥੋੜ੍ਹੇ ਜਿਹੇ ਕੀੜੇ ਨੇ ਗਾਹਾਂ ਉਹਨਾਂ ਦੇ, ਉਹ ਬੰਦਿਆਂ ਨੇ ਲੱਡੂ ਵੰਡੇ, ਐਂ 84 ਵੇਲੇ ਵੰਡੇ। ਮੈਂ ਨਹੀਂ ਕਹਿੰਦਾ ਵੀ ਸਾਰੇ ਹਿੰਦੂਆਂ ਨੇ ਲੱਡੂ ਵੰਡੇ, ਹਾਰ ਉਹ ਕਰੀ, ਨਹੀਂ, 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 ਮੈਂ ਨਹੀਂ ਚਾਹੁੰਦਾ। ਪਰ ਆਹ ਸ਼ਿਵ ਸੈਨਾ ਵਾਲੇ ਖਾਸ ਕਰਕੇ ਲੱਡੂ ਵੰਡ ਰਹੇ ਨੇ। ਜ਼ਿਆਦਾ ਪੈਸਾ ਆਇਆ ਨਾ ਤੁਹਾਡੇ ਲਈ, ਲੱਡੂ ਦੇ ਜਿਹੜੇ ਪੈਸੇ ਲਾਏ ਨੇ, ਉਹ ਕਿਸੇ ਗਰੀਬ ਧੀ ਦਾ ਵਿਆਹ ਕਰ ਦਿੰਦੇ, ਕਿਸੇ ਗਰੀਬ ਦਾ ਇਲਾਜ ਕਰਾ ਦਿੰਦੇ। ਜਿਹੜਾ ਇੰਨਾ ਤੁਸੀਂ ਮਨਦੀਪ ਸਿੰਘ ਨੂੰ ਹਰਾਉਣ ਨੂੰ, ਅੰਮ੍ਰਿਤਪਾਲ ਦੇ ਬੰਦੇ ਨੂੰ ਹਰਾਉਣ ਨੂੰ ਜ਼ੋਰ ਲਾਇਆ, ਇੰਨਾ ਤੁਸੀਂ